ਜਿਹੜਾ ਸਾਡਾ ਕਲਚਰ ਹੈ, ਜਿਹਦੇ ਵਿੱਚ ਫੁਲਕਾਰੀਆਂ, ਦਰੀਆਂ ਤੇ ਕੱਚੀ ਘਾਣੀ ਦਾ ਤੇਲ ਹੋ ਗਿਆ, ਚੱਪਲਾਂ, ਸਾਬਣ, ਪਹਿਲਾਂ ਅਸੀਂ ਰਿੰਡ ਤੋਂ ਸਾਬਣ ਬਣਾਉਂਦੇ ਹੁੰਦੇ ਸੀ, ਹੈ ਨਾ, ਉਹ ਚੀਜ਼ਾਂ ਖਤਮ ਹੋ ਗਈਆਂ ਸੀ ਤੇ ਸਾਡੀਆਂ ਲੇਡੀਜ਼ ਕੋਲ ਸਕਿੱਲ ਹੈਗਾ। ਸੋ ਅਸੀਂ ਹੁਣ ਸ਼ੁਰੂ ਕੀਤਾ ਸੀ ਅਸੀਂ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਤੋਂ, ਅਕਾਲਗੜ੍ਹ ਤੋਂ, ਤੇ ਉਹ ਤੋਂ ਬਾਅਦ ਉਹਨੂੰ ਵਧਾ ਲਿਆ ਤਾਂ ਸਾਡੇ ਕੋਲ ਪ੍ਰਾਈਵੇਟ ਸਕੂਲਾਂ ਦੀਆਂ ਵੀ ਹੁਣ ਸਾਡੇ ਕੋਲੇ ਪੱਚੀ ਦੇ ਲਗਭਗ ਪ੍ਰਾਈਵੇਟ ਸਕੂਲਾਂ ਦੀਆਂ ਵਰਦੀਆਂ ਦੇ ਆਰਡਰ ਨੇ। ਹੁਣ ਅਸੀਂ ਪੁਲਿਸ ਦੀ ਵਰਦੀ ਵੀ ਉਹਨਾਂ ਨੂੰ ਦੇਤੀ, ਠੀਕ ਹੈ ਨਾ। ਇਹ ਪਹਿਲਾਂ ਸੰਗਰੂਰ 'ਚ ਕਰਕੇ ਦੇਖਿਆ ਸੀਗਾ ਪਾਇਲਟ, ਕਾਮਯਾਬ ਰਿਹਾ, ਤਾਂ ਹੁਣ ਸਾਰੇ ਜ਼ਿਲ੍ਹਿਆਂ 'ਚ ਪੰਜਾਬ ਪੁਲਿਸ ਦੀਆਂ ਸਾਰੀਆਂ ਵਰਦੀਆਂ ਇਸ ਵਕਤ ਜਿਸ ਵੇਲੇ ਆਪਾਂ ਗੱਲ ਕਰ ਰਹੇ ਹਾਂ, ਇਸ ਵਕਤ ਵੀ ਮਸ਼ੀਨਾਂ ਚੱਲ ਰਹੀਆਂ ਹੋਣਗੀਆਂ ਤੇ ਪੁਲਿਸ ਦੀਆਂ ਸਾਰੀਆਂ ਵਰਦੀਆਂ ਜਿਹੜੀਆਂ ਨੇ ਪਹਿਲਾਂ ਇੱਧਰੋਂ ਉੱਧਰੋਂ ਕਿਧਰੋਂ ਕਰਾਉਂਦੇ ਸੀ, ਅਸੀਂ ਆਪਣੇ ਪਿੰਡਾਂ ਦੇ ਵਿੱਚ ਲੇਡੀਜ਼ ਤੋਂ ਸਿਲਵਾ ਰਹੇ ਹਾਂ। ਮੈਂ ਇਹ ਚਾਹੁੰਦਾ, ਮੇਰੀ ਇਹ ਸੋਚ ਹੈ ਕਿ ਜਿਸ ਵੇਲੇ ਖੇਤ ਮਜ਼ਦੂਰ ਘਰ ਆਵੇ ਜਾਂ ਕਿਸਾਨ ਖੇਤੋਂ ਘਰ ਆਵੇ ਜਾਂ ਕੋਈ ਮੁਲਾਜ਼ਮ ਆਪਣੇ ਦਫ਼ਤਰ ਚੋਂ ਘਰ ਆਵੇ, ਤਾਂ ਉਹਦੇ ਆਉਂਦਿਆਂ ਤੱਕ ਉਹਦੀ ਉਹਦੇ ਘਰੇ ਉਹਦੀ ਉਹਦੀ ਘਰ ਵਾਲੀ ਜਾਂ ਉਹਦੀ ਮਾਂ ਜਾਂ ਉਹਦੀ ਭੈਣ ਘੱਟੋ ਘੱਟ ਦੋ ਹਜ਼ਾਰ ਰੁਪਈਆ ਇੱਕ ਦਿਨ ਦਾ ਉਹ ਕਮਾ ਕੇ ਬੈਠੀ ਹੋਵੇ, ਤਾਂ ਇਹਦੇ ਨਾਲ ਫਿਰ ਕਬੀਲਦਾਰੀ ਜਿਹੜੀ ਹੈ ਉਹ ਲੀਹ 'ਤੇ ਰਹਿੰਦੀ ਹੈ। ਚਾਈਨਾ ਦੀ ਜੇ ਆਪਾਂ ਗੱਲ ਕਰਦੇ ਹਾਂ ਨਾ, ਤਾਂ ਚਾਈਨਾ ਦੇ ਵਿੱਚ ਪਿੰਡਾਂ ਦੇ ਵਿੱਚ ਕੋਈ ਲੇਡੀਜ਼ ਹੈ ਜਿਹੜੀਆਂ ਨੇ ਉਹ ਵਿਹਲੀਆਂ ਨਹੀਂ ਹੈਗੀਆਂ। ਕੋਈ ਮਿੱਕੀ ਮਾਊਸ ਬਣਾ ਰਿਹਾ, ਕੋਈ ਬਾਰਬੀ ਡੋਲ ਬਣਾ ਰਿਹਾ, ਖਿਡੌਣੇ ਬਣਾ ਰਿਹਾ, ਹੋਰ ਬਹੁਤ ਸਾਰਾ ਸਮਾਨ ਜਿੰਨਾ ਜਿਹੜਾ ਚਾਈਨਾ ਤੋਂ ਬਣਦਾ। ਸੋ ਇਸੇ ਕਰਕੇ ਇਸ ਮਿਸ਼ਨ ਸਾਡਾ ਇਹ ਸੀਗਾ ਪਹਿਲ ਦਾ ਕਿ ਪਹਿਲ ਦਾ ਅਸੀਂ ਮਾਰਟ ਵੀ ਲਾਉਂਦੇ ਹਾਂ ਕਿ ਸੜਕ 'ਤੇ ਨਾ, ਉਹ ਮਹੀਨੇ 'ਚ ਦੋ ਵਾਰ ਉਹਨੂੰ ਵਿਕਦਾ ਕਿ ਲੋਕ ਖਰੀਦ ਕੇ ਲੈ ਕੇ ਜਾਏ।
ਅੱਜ ਉਸ ਦੀ ਸ਼ੁਰੂਆਤ ਹੋਈ ਹੈ।
ਹਾਂ, ਮੈਂ ਮੈਨੂੰ ਨਹੀਂ ਲੱਗਦਾ ਕਿ ਘੰਟਾ ਜਾਂ ਦੋ ਘੰਟੇ ਉਹ ਚੱਲਦਾ ਹੋਊਗਾ, ਉਹ ਦੋ ਘੰਟੇ 'ਚ ਹੀ ਲੋਕ ਜਿਹੜੇ ਨੇ, ਕਿਉਂਕਿ ਅੱਜ ਕੱਲ੍ਹ ਔਰਗੈਨਿਕ ਚੀਜ਼ਾਂ ਕਿੱਥੇ ਮਿਲਦੀਆਂ ਨੇ। ਸੋ ਇਹਨੂੰ ਅਸੀਂ ਹੋਰ ਨਵੇਂ ਪ੍ਰੋਜੈਕਟ, ਹੋਰ ਵੀ ਸਮਾਨ ਬਣਾ ਕੇ, ਮਤਲਬ ਫੁਲਕਾਰੀਆਂ, ਦਰੀਆਂ, ਹੈ ਨਾ, ਸਾਡੀ ਚਾਦਰਾਂ, ਜੋ ਸਾਡਾ ਕਲਚਰ ਅੱਜ ਜੇ ਮੈਂ ਤੁਹਾਨੂੰ ਦੱਸਾਂ, ਮੋਹਾਲੀ ਏਅਰਪੋਰਟ ਦੇ ਅੰਦਰ ਇੱਕ ਸਰਕਾਰ ਦੀ ਦੁਕਾਨ ਹੈ ਜਿਹ 'ਚ ਫੁਲਕਾਰੀਆਂ, ਜੁੱਤੀਆਂ ਤੇ ਹੋਰ ਕਲਚਰਡ ਜਿਹੜਾ ਸਾਡਾ ਮਸ਼ਹੂਰ ਚੀਜ਼ਾਂ ਨੇ, ਉੱਥੇ ਸਭ ਤੋਂ ਵੱਧ ਵਿਕਰੀ ਉੱਥੇ ਉਸ ਦੁਕਾਨ ਦੀ ਹੈ, ਕਿਉਂਕਿ ਲੋਕ ਲੈ ਕੇ ਜਾਣਾ ਚਾਹੁੰਦੇ ਪੰਜਾਬ ਦੇ। ਅਸੀਂ ਹੁਣ ਫੁਲਕਾਰੀਆਂ ਨੂੰ ਫਰੇਮ ਵੀ ਕਰਤਾ ਤਾਂ ਕਿ ਉਹ ਘਰੇ ਜਾ ਕੇ ਲਾ ਸਕਣ ਆਪਣੇ ਡਰਾਇੰਗ ਰੂਮ 'ਚ ਜਾਂ ਕਿਤੇ। ਸੋ ਇਹ ਰੋਜ਼ਗਾਰ ਦਾ ਇੱਕ ਸਾਧਨ ਜਿਹੜਾ ਜਿਹੜਾ ਕਿ ਐਂ ਪਿਆ ਸੀਗਾ, ਉਹੀ ਲੇਡੀਜ਼ ਪਿੰਡਾਂ 'ਚ ਕੰਮ ਕਰਨਗੀਆਂ, ਦੋ ਦੋ ਲਗਭਗ ਪੰਜਾਹ ਤੋਂ ਸੱਠ ਹਜ਼ਾਰ ਤਾਂ ਮਿਨੀਮਮ ਇਨਕਮ ਹੋਊਗੀ ਮਹੀਨੇ ਦੀ, ਲੱਖ ਤੱਕ ਵੀ ਜਾ ਸਕਦੀ ਹੈ, ਲੱਖ ਤੋਂ ਵੱਧ ਵੀ ਜਾ ਸਕਦੀ ਹੈ, ਜਿਉਂ-ਜਿਉਂ ਆਰਡਰ ਵਧੀ ਜਾਣਗੇ, ਕੰਮ ਕਰਵਾਵਾਂਗੇ।
ਮਾਨ ਸਾਹਿਬ, ਜਿਵੇਂ ਸਕੂਲਾਂ ਦੀ ਗੱਲ ਕੀਤੀ ਜਾਵੇ, ਤੁਸੀਂ ਖੇਡਾਂ ਨਾਲ ਸੰਬੰਧਿਤ ਗੱਲ ਕੀਤੀ ਹੈ, ਖੇ ਸਕੂਲਾਂ ਦੇ ਵਿੱਚ ਜਿਹੜੇ ਪੀਟੀਆਈ ਡੀਪੀਆਈ ਮਾਸਟਰ ਨੇ ਉਹਨਾਂ ਦੀ ਬੜੀ ਘਾਟ ਹੈ ਆਉਣ ਵਾਲੇ ਟਾਈਮ।
ਆਉਣ ਵਾਲੇ ਦਿਨਾਂ 'ਚ ਰੱਖਾਂਗੇ ਜੀ। ਪਤਾ ਘਾਟ ਹੈ ਕੀ, ਖਤਮ ਹੀ ਕਰਤਾ ਜੀ, ਪੀਟੀਆਈ ਦੀ ਪੋਸਟ ਹੀ ਖਤਮ ਕਰਤੀ। ਜਿਹੜੇ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਲਗਭਗ ਏਜ ਮੇਟ ਹੀ ਹੋਵਾਂਗੇ ਆਪਾਂ। ਜਦੋਂ ਸਭ ਤੋਂ ਪਹਿਲਾਂ ਵਿਸਲ ਵਜਾ ਕੇ ਪੀਟੀ ਮਾਸਟਰ ਇਕੱਠੇ ਕਰ ਦਿੰਦਾ ਸਾਰਿਆਂ ਨੂੰ, ਹੈ ਜੀ, ਔਰ ਪੀਟੀ ਕਰਾਉਂਦੇ ਸੀ ਸਵੇਰੇ, ਸਾਰਾ ਕਲਚਰ ਹੀ ਖਤਮ ਕਰਕੇ ਰੱਖਤਾ। ਅਸੀਂ ਹੁਣ ਸਕੂਲ ਜਿਹੜੇ ਬਣਾ ਰਹੇ ਹਾਂ, ਨਵੇਂ ਬਣਾ ਰਹੇ ਹਾਂ, ਆਬਵੀਅਸਲੀ ਜੋ ਨਵੇਂ ਸਕੂਲ ਬਣਨ ਤਾਂ ਸਾਨੂੰ ਮਾਸਟਰ ਵੀ ਚਾਹੀਦੇ ਹੈ, ਸਾਨੂੰ ਕਲਰਕ ਵੀ ਚਾਹੀਦੇ ਹੈ, ਸਾਨੂੰ ਸਟਾਫ ਫੋਰਥ ਉਹ ਵੀ ਚਾਹੀਦੇ, ਚਪੜਾਸੀ ਵਗੈਰਾ ਵੀ ਚਾਹੀਦੇ ਹੈ। ਫਿਰ ਅਸੀਂ ਇੱਕ ਕੈਂਪਸ ਮੈਨੇਜਰ ਰੱਖਣ ਲੱਗੇ ਹੋਏ ਹਾਂ। ਹੈੱਡ ਮਾਸਟਰ ਨੂੰ ਪੜ੍ਹਾਈ ਦੀ ਚਿੰਤਾ ਹੋਵੇ, ਹੈੱਡ ਮਾਸਟਰ ਨੂੰ ਇਹ ਨਾ ਚਿੰਤਾ ਹੋਵੇ ਕਿ ਬਾਥਰੂਮ ਨਹੀਂ ਦੇ ਵਿੱਚ ਟੂਟੀਆਂ ਨਹੀਂ ਚੱਲਦੀਆਂ, ਫਲਾਣਾ ਪੱਖਾ ਖਰਾਬ ਹੋ ਗਿਆ। ਇਹ ਕੰਮ ਕੈਂਪਸ ਮੈਨੇਜਰ ਦਾ ਹੋਣਾ ਚਾਹੀਦਾ, ਜੋ ਕਿ ਦਿੱਲੀ ਦੇ ਵਿੱਚ ਸਫਲਤਾਪੂਰਵਕ ਸਰਕਾਰੀ ਸਕੂਲਾਂ 'ਚ ਚੱਲ ਰਿਹਾ, ਉਹ ਅਸੀਂ ਕਰਾਂਗੇ।
ਮਾਨ ਸਾਹਿਬ, ਇੱਕ ਅੰਮ੍ਰਿਤਾ ਭਾਰਤ ਸਟੇਸ਼ਨ ਦੇ ਤਹਿਤ ਸੰਗਰੂਰ ਦਾ ਸਟੇਸ਼ਨ ਹੈ ਜਿਹੜਾ ਤੀਹ ਕਰੋੜ ਦਾ ਬਜਟ ਹੈ, ਪਰ ਉੱਥੇ ਜਿਹੜਾ ਜੇ ਗੱਲ ਕਰੀਏ ਇੱਕ ਸੌ ਚੌਵੀ ਸਾਲ ਹੋ ਗਏ ਸਟੇਸ਼ਨ ਬਣੇ ਨੂੰ, ਪਰ ਹੁਣ ਤੇ ਜੀ ਆਰ ਸੀ ਨਾਂ ਦਾ ਮਟੀਰੀਅਲ ਲਾਇਆ ਜਾ ਰਿਹਾ ਜਿਹੜਾ ਕਿ ਲੋਹੇ ਦੇ ਉੱਪਰ ਉਹਨਾਂ ਨੂੰ ਪੇਚਾਂ ਦੇ ਨਾਲ ਕੱਸ ਕੇ ਹੂਬਹੂ ਨਕਲ ਦਿੱਤੀ ਜਾ ਰਹੀ ਹੈਗੀ। ਤਾਂ ਹੁਣ ਤੀਹ ਕਰੋੜ ਦੇ ਬਜਟ 'ਚ ਕਿਵੇਂ ਦੇਖਦੇ ਹੋ ਕਿ ਇੱਕ ਸੌ ਚੌਵੀ ਸਾਲ ਦੇ ਮੁਕਾਬਲਾ ਤੁਹਾਨੂੰ ਕਿੰਨਾ ਕੁ?
ਦੇਖੋ, ਰੇਲਵੇ ਨਾਲ ਸੰਬੰਧਿਤ ਕਾਫੀ ਕੰਮ ਨੇ ਜਿਹੜੇ ਹੋਣ ਵਾਲੇ ਨੇ। ਚਲੋ ਹੁਣ ਰਵਨੀਤ ਬਿੱਟੂ ਰੇਲਵੇ ਰਾਜ ਮੰਤਰੀ ਹੈ, ਧੂਰੀ ਦਾ ਆਰ ਓ ਬੀ ਹੈ ਜੀ, ਧੂਰੀ ਦਾ ਜਿਹੜਾ ਪੁਲ ਹੈ ਉਹ ਅੰਦਰ ਜਿਹੜਾ ਸ਼ਹਿਰ ਦੇ ਪੁਲ ਵੀ ਬਣਾਉਣਾ, ਥੱਲੇ ਫਾਟਕ ਵੀ ਚੱਲਦਾ ਰੱਖਣਾ। ਹੁਣ ਉਹ ਰੇਲਵੇ ਕਹਿੰਦਾ ਫਾਟਕ ਬੰਦ ਕਰੋ, ਫਾਟਕ ਬੰਦ ਨਾਲ ਬਾਜ਼ਾਰ ਬੰਦ ਹੁੰਦਾ ਸਾਰਾ। ਸੋ ਇਹ ਕਿਉਂ ਨਹੀਂ ਰੂਲ ਚੇਂਜ ਹੋ ਸਕਦਾ ਕਿ ਉੱਪਰ ਦੀ ਜਿਹੜਾ ਉਹ ਗੱਡੀਆਂ ਜਿਹਨਾਂ ਨੇ ਧੂਰੀ ਨਹੀਂ ਖੜਨਾ ਉਹ ਤਾਂ ਲੰਘ ਜਾਣ ਤੇ ਥੱਲੇ ਜਿਹਨਾਂ ਨੇ ਬਾਜ਼ਾਰ ਜਾਣਾ ਬਾਜ਼ਾਰ 'ਚ ਆ ਜਾਣ। ਸੋ ਪਤਾ ਨਹੀਂ ਕਿਸ ਤਰ੍ਹਾਂ ਦੇ ਰੂਲ ਬਣਾ ਰੱਖੇ ਨੇ। ਮੈਂ ਰੇਲਵੇ ਮਿਨਿਸਟਰ ਸਾਹਿਬ ਨੂੰ ਲਿਖਿਆ ਚਿੱਠੀ ਇਹ ਕਿ ਤੁਸੀਂ ਰੂਲ ਚੇਂਜ ਕਰੋ, ਜਿੱਥੇ ਤੁਹਾਨੂੰ ਫਾਟਕ ਬੰਦ ਕਰਨਾ ਪਿੰਡਾਂ ਵਿੱਚ ਦੀ ਜਿੱਥੋਂ ਮਰਜ਼ੀ ਤਾਂ ਚਾ ਚੱਕ ਕੇ ਲੰਘਾ ਲਓ, ਕੋਈ ਗੱਲ ਨਹੀਂ। ਪਰ ਜੇ ਹੁਣ ਸ਼ਹਿਰ ਹੈ ਕੋਈ ਧੂਰੀ ਵਰਗਾ ਕਸਬਾ, ਜੇ ਇੱਕ ਪੁਲ ਬਣਾਉਂਦੇ ਹੋ ਤਾਂ ਤੁਸੀਂ ਇਹਦਾ ਮਤਲਬ ਥੋੜ੍ਹੀ ਕਿ ਸ਼ਹਿਰ ਹੀ ਬੰਦ ਕਰ ਦੋਗੇ, ਅੱਧਾ ਅੱਧਾ ਸ਼ਹਿਰ ਉੱਧਰਲੇ ਪਾਸੇ ਹੋ ਜੂ, ਅੱਧਾ ਇੱਧਰਲੇ ਪਾਸੇ ਹੋ ਜੂ, ਕਿੱਥੋਂ ਦੀ ਬਾਜ਼ਾਰ ਚੱਲਦਾ, ਲੋਕਾਂ ਦਾ ਰੋਜ਼ਗਾਰ ਚੱਲਦਾ ਉੱਥੇ। ਸੋ ਰੇਲਵੇ ਨਾਲ ਸੰਬੰਧਿਤ ਕਾਫੀ ਜਿਹੜੀਆਂ ਮੁਸ਼ਕਲਾਂ ਨੇ ਉਹ ਆਉਣ ਵਾਲੇ ਦਿਨਾਂ 'ਚ ਮਿਨਿਸਟਰ ਸਾਹਿਬ ਨੂੰ ਮਿਲਾਂਗੇ।
ਰਵਨੀਤ ਬਿੱਟੂ ਇੱਕ ਬਿਆਨ ਦੇ ਕੇ ਗਏ ਨੇ ਕਿ ਜਿਹੜਾ ਮਾਨ ਸਾਹਿਬ ਨੇ ਬਿਆਨ ਦਿੱਤਾ ਨਹਿਰ ਬਣਾਉਣ ਵਾਸਤੇ, ਉਹ ਇੱਕ ਜੁਮਲਾ ਹੈ। ਕੀ ਕਹਿਣਾ ਚਾਹੁੰਦੇ?
ਕੀ ਕਹਿ ਸਕਦੇ ਹਾਂ ਜੀ, ਹੁਣ ਜਦੋਂ ਬਣ ਗਈ ਉਦੋਂ ਉਦੋਂ ਬਾਅਦ ਪੁੱਛ ਲਿਓ ਫਿਰ ਉਹਨਾਂ ਨੂੰ, ਹੋਰ ਕੀ ਕਰੀਏ। ਪੱਚੀ ਸੌ ਕਿਊਸਿਕ ਪਾਣੀ ਜਾਊਗਾ, ਇੱਕ ਸੌ ਉਣੰਜਾ ਕਿਲੋਮੀਟਰ ਲੰਬਾਈ ਹੈ, ਪੰਜ ਸੌ ਇੱਕੀ ਮੋਗੇ ਹੋਣਗੇ, ਸਾਢੇ ਬਾਰਾਂ ਫੁੱਟ ਡੂੰਘਾਈ ਹੈ, ਪੰਜਾਹ ਪੰਜਾਹ ਫੁੱਟ ਚੌੜੀ ਹੈ। ਬਿਲਕੁਲ ਉੱਥੋਂ ਚੱਲ ਕੇ ਨਾ ਆਪਣਾ ਹਰੀਕੇ ਪੱਤਨ ਤੋਂ ਬਿਲਕੁਲ ਰਾਜਸਥਾਨ ਦੇ ਬਾਰਡਰ ਤੇ ਜਾ ਕੇ ਖਤਮ ਹੋ ਜਾਊਗੀ। ਉਹਦਾ ਨਾਮ ਹੈ ਮਾਲਵਾ ਨਹਿਰ। ਇਹ ਤਾਂ ਪਹਿਲਾਂ ਵੀ ਕਹਿੰਦੇ ਸੀ ਬਿਜਲੀ ਫ੍ਰੀ ਨਹੀਂ ਹੋ ਸਕਦੀ, ਹੋਈ ਨਹੀਂ ਫਿਰ। ਇਹ ਤਾਂ ਕਹਿੰਦੇ ਸੀ ਨੌਕਰੀ ਨਹੀਂ ਦੇ ਸਕਦੇ, ਤਰਤਾਲੀ ਹਜ਼ਾਰ ਦਿੱਤੀਆਂ ਨਹੀਂ ਫਿਰ। ਇਹ ਤਾਂ ਕਹਿੰਦੇ ਸੀ ਕਿ ਐਂ ਕਿਵੇਂ ਕਰ ਦੋਗੇ ਤੁਸੀਂ ਕਿ ਟੋਲ ਪਲਾਜ਼ੇ ਕਿਵੇਂ ਬੰਦ ਕਰ ਦੋਗੇ, ਸਤਾਰਾਂ ਟੋਲ ਪਲਾਜ਼ੇ ਬੰਦ ਕਰਤੇ। ਇੱਕ ਆ ਜਿਹੜਾ ਇੱਥੇ ਆ ਆ ਹੁਣ ਕੀ ਇਹਦਾ ਨਾਮ, ਮਲੇਰਕੋਟਲਾ ਰੋਡ, ਮਲੇਰਕੋਟਲਾ ਤੇ ਅਮਰਗੜ੍ਹ ਦੇ ਵਿਚਾਲੇ ਪੰਜ ਤਰੀਕ ਨੂੰ ਉਹ ਬੰਦ ਹੋ ਰਿਹਾ। ਸੋ ਅਸੀਂ ਨਹੀਂ ਕੋਈ ਐਕਸਟੈਂਸ਼ਨ ਐਕਸਟੈਂਸ਼ਨ ਦੇਣੀ। ਹਾਂ, ਉਹਨਾਂ ਦਾ ਬੋਲਣਾ ਕੰਮ ਹੈ, ਪਰ ਜਦੋਂ ਕੰਮ ਹੋ ਗਿਆ, ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਨਹਿਰ ਬਣ ਰਹੀ ਹੈ ਜੀ।
ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਨਹਿਰ ਬਣ ਰਹੀ ਹੈ। ਉਹ ਮੈਨੂੰ ਪੱਤਰਕਾਰਾਂ ਨੇ ਪੁੱਛਿਆ ਵੀ ਪਹਿਲਾਂ ਕਿਉਂ ਨਹੀਂ ਕਿਸੇ ਨੇ ਸੋਚਿਆ? ਮੈਂ ਕਿਹਾ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਖਤਮ ਹੁੰਦੀਆਂ ਹੋਣ, ਉਹਨਾਂ ਨੂੰ ਮੋਘਿਆਂ ਦਾ ਦਰਦ ਕੀ ਪਤਾ ਹੈ? ਮੋਘਿਆਂ ਦਾ ਦਰਦ ਤਾਂ ਉਹਨਾਂ ਨੂੰ ਹੀ ਪਤਾ ਹੋਊਗਾ ਜ- ਜਿਹੜੇ ਅੱਧੇ ਅੱਧੇ ਇੰਚ ਪਿੱਛੇ ਵੀ ਲੜਾਈਆਂ ਹੋ ਜਾਂਦੀਆਂ ਨੇ, ਇੱਕ ਇੱਕ ਮਿੰਟ ਪਿੱਛੇ ਵੀ ਲੜਾਈਆਂ ਹੋ ਜਾਂਦੀਆਂ ਨੇ ਪਾਣੀ ਪਿੱਛੇ ਨਾ। ਸੋ ਸੋ ਅ- ਅਸੀਂ ਪ- ਸਾਡਾ ਪਾਣੀ ਹੈ, ਅਸੀਂ ਆਪਦੇ ਪਾਣੀ ਨੂੰ ਕਿਉਂ ਨਾ ਇਸਤੇਮਾਲ ਕਰੀਏ? ਦੋ ਲੱਖ ਏਕੜ ਅ, ਜਿਹੜੀ ਜ਼ਮੀਨ ਹੈ, ਉਹਨੂੰ ਅ, ਸਿੰਚਾਈ ਵਾਲਾ ਪਾਣੀ ਮਿਲੂਗਾ। ਇੱਧਰਲੇ ਪਾਸੇ ਮਾਲਵਾ ਨਹਿਰ ਹੋ ਜੂ, ਵਿਚਾਲੇ ਹੈਗੀ ਹੈ ਅ, ਗੰਗ ਕਨਾਲ, ਇੰਦਰਾ ਗਾਂਧੀ ਕਨਾਲ ਵੀ ਕਹਿ ਦਿੰਦੇ ਆ, ਜਿਹੜੀ ਕਿ ਰਾਜਸਥਾਨ ਨੂੰ ਜਾਂਦੀ ਹੈ। ਉਹਦੇ 'ਚ ਤਾਂ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ, ਉਹ ਚੋਂ ਨਹੀਂ ਨਿਕਲ ਸਕਦਾ ਕੁਝ। ਪਰਲੇ ਪਾਸੇ ਫੇਰ ਆਪਣੀ ਹੈ, ਸਰਹੰਦ ਫੀਡਰ ਕਹਿੰਦੇ ਆ, ਉਹ 'ਚ ਪੰਜ ਹਜ਼ਾਰ ਕਿਊਸਿਕ ਜਾਂਦਾ ਹੈ। ਉਹਦੇ ਚੋਂ ਕਿਰਲੋਸਕਰ ਦੇ ਪੰਪਾਂ ਨਾਲ ਚੱਕ ਕੇ ਇਧਰਲੇ ਪਾਸੇ ਪਾਣੀ ਸੁੱਟਦੇ ਆ, ਉਹ ਬਿਜਲੀ ਬਚੂਗੀ। ਨਾਲੇ ਪਰਲੇ ਪਾਸੇ ਵਾਲਾ ਪਾਣੀ ਪਰਲੇ ਪਾਸੇ ਫਾਜ਼ਿਲਕਾ ਵਾਲੇ ਪਾਸੇ ਵਰਤਿਆ ਜਾਊਗਾ, ਇਧਰਲੇ ਪਾਸੇ ਵਾਲਾ ਇਧਰਲੇ ਪਾਸੇ ਵਰਤਿਆ ਜਾਊਗਾ। ਤੇ ਬਾਕੀ ਕਿਸੇ ਦੇ ਕਹਿਣ ਨਾਲ ਅਹ, ਇਹ ਬੰਦ ਨਹੀਂ ਹੋਣੀ ਤੇ ਬਣ ਹੀ ਜਾਣੀ ਹੈ। ਅਸੀਂ ਕੰਮ ਉਹੀ ਕਰਦੇ ਹਾਂ ਜਿਹੜਾ ਕਰ ਸਕਦੇ ਹਾਂ, ਜਿਹੜਾ ਨਹੀਂ ਕਰ ਸਕਦੇ, ਅਹ, ਬਜਾ ਬਜਟ ਹੈ ਨਹੀਂ, ਮੈਂ ਕਿਵੇਂ ਕਰ ਸਕਦਾ ਜੀ ਜੇ ਬਜਟ ਹੀ ਹੈ ਨਹੀਂ? ਸੋ ਇਸ ਕਰਕੇ ਇਸ ਨਹਿਰ ਦਾ ਪਲੈਨਿੰਗ ਜਿਹੜੀ ਹੈ ਪ੍ਰੋਪਰ ਹੋ ਗਈ ਹੈ। ਅਮ, ਹੁਣ ਗਿਣਤੀ ਮਿਣਤੀ ਚੱਲ ਰਹੀ ਹੈ। ਕੁਝ ਜ਼ਮੀਨ ਰਾਜਸਥਾਨ ਤੋਂ ਵੀ ਲੈਣੀ ਪੈਣੀ ਹੈ, ਕਿਉਂਕਿ ਉਹਨਾਂ ਨੇ ਅਕਵਾਇਰ ਕੀਤੀ ਹੋਈ ਹੈ ਉਸ ਵੇਲੇ ਜਦੋਂ ਆਪਦੀ ਨਹਿਰ ਬਣਾਉਣੀ ਸੀ। ਉਹ ਵੀ ਕਰ ਲਾਂਗੇ। ਰ- ਰਾਜਪਾਲ ਸਾਹਿਬ ਵੀ ਹੁਣ ਤਾਂ ਰਾਜਸਥਾਨ ਦੇ ਆ ਗਏ ਹੈ, ਸੋ ਚੰਗੇ ਸੰਬੰਧ ਰਹਿਣਗੇ। ਅੱਜ ਸਹੁੰ ਚੁੱਕੀ ਉਹਨਾਂ ਨੇ ਤੇ ਮਿਲ ਕੇ ਕੰਮ ਕਰਾਂਗੇ, ਪੰਜਾਬ ਦੀ ਤਰੱਕੀ ਵਾਸਤੇ ਕੰਮ ਕਰਾਂਗੇ।